ਮਿੱਤਰੋ, ਪਿੰਡ ਮੁੱਦਕੀ ਖੜੇ ਆ, ਤੁਹਾਡੇ ਵਾਸਤੇ ਨਾ ਦੋ ਟਰੈਕਟਰ ਲੈ ਕੇ ਆਏ ਆ। ਨਿੱਕੇ ਜਿਹੇ ਮੁੱਲ ਵਾਲੇ ਦੋਵੇਂ ਟਰੈਕਟਰ ਆ ਜੀ, ਇੱਕ ford ਛੱਤੀ ਸੌ ਤੇ ਇੱਕ swaraj ਅੱਠ ਸੌ ਪਚਵੰਜਾ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ ਜੀ।
ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ।
ਸਾਰਿਆਂ ਤੋਂ ਪਹਿਲਾਂ ਬਾਈ ਜੀ, ford ਛੱਤੀ ਸੌ ਟਰੈਕਟਰ ਆ ਜਿਹੜਾ, ਇਹ ਮਾਡਲ ਕਿਹੜਾ ਜੀ?
ਇਹ ਉੱਨੀ ਸੌ ਇਕਾਨਵੇਂ ਮਾਡਲ ਆ ਵੀਰ।
ਉੱਨੀ ਸੌ ਇਕਾਨਵੇਂ ਮਾਡਲ ਆ। ਗੱਲ ਕਰੀਏ ਨੰਬਰ ਪੰਜਾਬ ਆ ਬਾਈ?
ਹਾਂਜੀ, ਨੰਬਰ ਪੰਜਾਹ ਬਾਈ।
ਠੀਕ ਹੈ ਜੀ, ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਬਾਈ, ਟਾਇਰ ਤਾਂ ਮਤਲਬ ਖਤਮ ਹੀ ਆ
ਹਾਂਜੀ, ਟਾਇਰ ਪੈਣ ਵਾਲੇ ਵੀਰੇ। ਇਹ ਟਰੈਕਟਰ ਮਤਲਬ ਰੰਗ ਪੇਂਟ ਹੋਇਆ ਦੂਰੀ ਏਰੀ।
ਵੀ। ਅੱਛਾ ਵੀ ਰੰਗ ਪੇਂਟ ਹੋਇਆ ਵਿਆ, ਇੰਜਣ ਸਹੀ ਆ ਬਾਈ?
ਹਾਂਜੀ ਹਾਂਜੀ, ਇੰਜਨ ਗੇਅਰ ਬਿਲਕੁਲ ਓਕੇ, ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਜੀ।
ਠੀਕ ਆ ਬਾਈ, ਇੰਜਨ ਗੇਅਰ ਬਿਲਕੁਲ ਓਕੇ ਆ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਕਰ ਸਕਦਾ।
ਹਾਂਜੀ, ਬਾਕੀ ਜਿਹਨੇ ਤਿਆਰ ਤਿਊਰ ਕਰਵਾਉਣਾ।
ਹਾਂ ਵੀ ਜਿਵੇਂ ਤਿਆਰ ਕਰਕੇ ਆਪਣੇ ਕਈ ਬਾਹਰ ਲੈ ਜਾਂਦੇ ਆ ਟਰੈਕਟਰ ਵੀ, ਜਿਹਨੇ ਤਿਆਰ ਕਰਾਉਣਾ ਉਹਦੇ ਵਾਸਤੇ ਵੀ ਘੱਟ ਮੁੱਲ ਵਾਲਾ।
ਹਾਂਜੀ ਹਾਂ, ਘੱਟ ਮੁੱਲ ਵਾਲਾ। ਬਾਕੀ ਮਗਰਾੜ ਮਗਰੂੜ ਚੰਗੇ ਆ, ਕੋਈ ਗਲੇ ਗੁਲੇ ਨਹੀਂ ਐਵੇਂ।
ਠੀਕ ਆ ਬਾਈ ਜੀ, ਤੇ ਸਮਾਨ ਬਾਈ ਪੂਰਾ ਦਿਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ।
ਬਾਕੀ ਲੈਂਕਾ ਲੂੰਕਾ ਦਾ ਕੀ ਭੰਨ ਤੋੜ ਹੈ ਨਹੀਂ ਟਰੈਕਟਰ ਦੀ ਕਿਤੇ ਵੀ।
ਹਾਂ ਵੀ ਰੰਗ ਪੇਂਟ ਜ਼ਰੂਰ ਹੋਇਆ ਤੇ ਟਾਇਰ ਖਤਮ ਆ, ਇੰਜਨ ਗੇਅਰ ਦਾ ਪੂਰਾ ਚੰਗਾ ਹਨਾ ਬਾਈ ਜੀ?
ਹਾਂ, ਪਰ ਸਾਫ ਹੈ। ਹਾਂ, ਇੰਜਨ ਗੇਅਰ ਦਾ ਜਮਾ ਓਕੇ ਆ ਤੇ ਫਾਰਮ ਟਰੈਕ ਦਾ ਹਿੱਸਾ ਲੱਗਾ ਜੀ।
ਠੀਕ ਆ, ਹਿੱਸਾ ਇਹਦੇ ਫਾਰਮ ਟਰੈਕ ਵਾਲਾ ਲੱਗਾ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਇੰਜਨ ਗੇਅਰ ਦਾ ਫੁੱਲ ਚੰਗਾ।
ਬਾਕੀ ਸਭ ਕੁਝ ਓਕੇ ਆ, ਮਤਲਬ ਕੱਲੇ ਟਾਇਰ ਪੈਣ ਵਾਲੇ ਆ।
ਠੀਕ ਹੈ ਜੀ, ਕੱਲੇ ਟਾਇਰ ਪੈਣ ਵਾਲੇ ਆ, ਟਰੈਕਟਰ ਪੂਰਾ ਓਕੇ ਆ ਬਾਕੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਇਹ ਕੀ ਮੁੱਲ ਆਪਾਂ?
ਹਾਂਜੀ, ਇਹਦੀ ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਕਰਦੇ ਆ।
ਠੀਕ ਹੈ ਜੀ, ਤੇ ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਇਆ
ਹਾਂਜੀ ਹਾਂਜੀ। ਹਾਂਜੀ, ਮਾਨਤਾਨ ਵੀਰੇ ਫੁੱਲ ਕਰਾਂਗੇ।
ਫੁੱਲ ਮਾਨਤਾਨ ਕੀਤਾ ਜਾਊਗਾ। ਬਾਕੀ ਉਹ ਟਰੈਕਟਰ ਇੰਜਨ ਗੇਅਰ ਚ ਤਾਂ ਨਹੀਂ ਭੋਰਾ ਵੀ ਕਮੀ?
ਨਹੀਂ, ਇੰਜਨ ਗੇਅਰ ਬਿਲਕੁਲ ਓਕੇ ਆ ਜੀ। ਬਾਕੀ ਹਾਂਜੀ, ਮਿਸਤਰੀ ਨੂੰ ਚੈੱਕ ਕਰਾ ਲਈ ਭਾਵੇਂ।
ਭਲਾ ਮਿਸਤਰੀ ਨੂੰ ਚੈੱਕ ਕਰਾ ਲੇ। ਠੀਕ ਆ ਬਾਈ ਜੀ, ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਮਾਡਲ ਦੱਸੋ ਬਾਈ ਜੀ।
ਹਾਂਜੀ, ਇਹ ਉੱਨੀ ਸੌ ਸਤਾਨਵੇਂ ਮਾਡਲ ਹੈ ਜੀ।
ਉੱਨੀ ਸੌ ਸਤਾਨਵੇਂ ਮਾਡਲ ਦਾ, ਨੰਬਰ ਪੰਜਾਬ ਆ ਬਾਈ?
ਨੰਬਰ ਪੰਜਾਹ ਹੈ ਜੀ।
ਪੰਜਾਬ ਨੰਬਰ ਆ। ਮੂਹਰਲੇ ਟਾਇਰ ਤਾਂ ਜਮਾਂ ਨਵੇਂ ਹੀ ਆ, ਅਪੋਲੋ ਕੰਪਨੀ ਦੇ ਮੂਹਰਲੇ ਟਾਇਰ ਜਮਾਂ ਨਵੇਂ ਆ।
ਹਾਂਜੀ ਹਾਂਜੀ।
ਤੇ ਮਗਰਲਿਆਂ ਦੀ ਗੱਲ ਕਰੀਏ?
ਇਹ ਚਾਲੀ ਤੋਂ ਪੰਤਾਲੀ ਪੈਸੇ ਆ ਜੀ, ਅੱਧੇ ਘੱਟ ਆ ਜੀ।
ਚਾਲੀ ਤੋਂ, ਠੀਕ ਆ ਵੀ ਚਾਲੀ ਪੰਤਾਲੀ ਕੁ ਪੈਸੇ ਸੀਏਟ ਕੰਪਨੀ ਦੇ ਆ, ਹਜੇ ਕੰਮ ਦਿੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਗੱਲ ਕਰੀਏ ਰੰਗ ਪੇਂਟ ਦੀ?
ਰੰਗ ਪੇਂਟ ਬਿਲਕੁਲ ਓਰੀਜਨਲ ਟਰੈਕਟਰ ਹੈ ਵੀ, ਕੋਈ ਪੇਂਟ ਨਹੀਂ ਹੋਇਆ, ਡਬਲ ਕਲੱਚ ਟਰੈਕਟਰ ਹੈ ਜੀ।
ਡਬਲ ਕਲੱਚ ਆ।
ਹਾਂਜੀ ਹਾਂਜੀ।
ਠੀਕ ਆ, ਡਬਲ ਕਲੱਚ ਆ, ਰੰਗ ਪੇਂਟ ਜਮਾਂ ਨਹੀਂ ਹੋਇਆ ਵਿਆ, ਜਿਵੇਂ ਹੈਗਾ ਟਰੈਕਟਰ। ਇੰਜਨ ਗੇਅਰ ਦਾ ਫੁੱਲ ਚੰਗਾ।
ਹਾਂਜੀ ਹਾਂਜੀ, ਭਾਵੇਂ ਇਹ ਵੀ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਜੀ।
ਠੀਕ ਆ, ਇਹ ਵੀ ਟਰੈਕਟਰ ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਕਰ ਸਕਦੇ ਹੋ। ਸਮਾਨ ਪੂਰਾ ਬਾਈ ਜੀ?
ਹਾਂਜੀ ਹਾਂਜੀ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਮਿਲੂਗਾ।
ਵੀ ਕੰਡੀਸ਼ਨ ਜਿਵੇਂ ਮਰਜ਼ੀ ਆ, ਪਰ ਇੰਨੇ ਪੈਸੇ 'ਚ ਡਬਲ ਕਲੱਚ ਟਰੈਕਟਰ ਆਉਂਦਾ ਨਹੀਂ ਜਿੰਨੇ ਪੈਸੇ 'ਚ ਆਪਾਂ ਟਰੈਕਟਰ ਦੇ ਦੇਣਾ ਹਨਾ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਕੀ ਡਿਮਾਂਡ ਆ ਬਾਈ ਇਹਦੀ?
ਹਾਂਜੀ, ਇਹਦੀ ਡੇਢ ਲੱਖ ਡਿਮਾਂਡ ਕਰਦੇ ਆ ਜੀ ਆਪਾਂ।
ਡਿਮਾਂਡ ਕਰਦੇ ਹੋ ਡੇਢ ਲੱਖ ਡਬਲ ਕਲੱਚ ਦੀ। ਤੇ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ ਜੀ?
ਹਾਂਜੀ ਹਾਂਜੀ। ਹਾਂਜੀ, ਮਾਨਤਾਨ ਵੀਰੇ ਫੁੱਲ ਕਰਾਂਗੇ।
ਠੀਕ ਹੈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜੀ। ਬਾਈ ਜੀ, ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਹੈ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਤੇ ਨੰਬਰ ਬੋਲਿਓ ਵੀਰੇ।
ਨੰਬਰ ਪਚਾਨਵੇਂ ਜ਼ੀਰੋ ਤੇਰਾਂ ਤਰਾਸੀ ਤਿੰਨ ਸੌ ਅਠਾਨਵੇਂ।
ਹਾਂਜੀ, ਹੁਣ ਬਾਈ ਜੀ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਫੁੱਲ ਮਾਨਤਾਨ ਕਰਨਾ ਆਪਾਂ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।